ਤੁਸੀਂ ਵੇਖ ਰਹੇ ਹੋ Liberal TV Muddaajjda programme 'ਚ ਤੁਹਾਡਾ ਸਵਾਗਤ ਹੈ ਜੀ। ਅਰਵਿੰਦ ਕੇਜਰੀਵਾਲ ਫਿਲਹਾਲ ਜੇਲੋਂ ਬਾਹਰ ਨਹੀਂ ਆ ਰਹੇ, ਅਗਲੇ ਤਿੰਨ ਚਾਰ ਦਿਨ ਤਾਂ ਨਹੀਂ ਆ ਸਕਦੇ। ਸੋਮ ਮੰਗਲਵਾਰ ਤੇ ਜਾ ਕੇ ਗੱਲ ਟਿਕ ਗਈ ਭਾਈ, ਸ਼ਨੀ ਤੇ ਐਤਵਾਰ ਤਾਂ ਹੁਣ ਅਰਵਿੰਦ ਕੇਜਰੀਵਾਲ ਫਿਲਹਾਲ ਅੰਦਰ ਹੀ ਨੇ। ਅਰਵਿੰਦ ਕੇਜਰੀਵਾਲ ਨੂੰ ਲੰਘੇ ਕੱਲ ਰਾਤ ਨੂੰ ਸਹੀ ਅੱਠ ਵਜੇ ਰਾਖਵੇਂ ਰੱਖੇ ਫੈਸਲੇ ਦੇ ਹਵਾਲੇ ਨਾਲ ਜ਼ਮਾਨਤ ਦਾ ਐਲਾਨ ਹੁੰਦਾ ਹੈ, ਜ਼ਮਾਨਤ ਦੀ ਰਾਹਤ ਮਿਲਦੀ ਹੈ। ਉਹ ਤੋਂ ਬਾਅਦ ਲੱਡੂਆਂ ਦਾ ਵਰਤਾਰਾ ਸ਼ੁਰੂ ਹੁੰਦਾ ਹੈ। ਦਿੱਲੀ ਤੋਂ ਲੈ ਕੇ ਪੰਜਾਬ ਤੱਕ ਆਮ ਆਦਮੀ ਪਾਰਟੀ ਦੇ ਵਰਕਰ ਲੀਡਰ ਦੇ ਲੱਡੂਆਂ ਦੇ ਲੱਡੂ, ਕਹਿੰਦੇ ਜੀ ਸੱਤਿਆ ਦੀ ਜਿੱਤ ਹੋ ਗਈ, ਸੱਚ ਦੀ ਜਿੱਤ ਹੋ ਗਈ। ਤੇ ਉਧਰ ਈਡੀ ਸਾਰੇ ਕਾਗਜ਼ ਪੱਤਰ ਲੈ ਕੇ ਸਵੇਰ ਨੂੰ ਹਾਈ ਕੋਰਟ ਪਹੁੰਚ ਗਈ। ਦਿੱਲੀ ਹਾਈ ਕੋਰਟ ਦੇ ਵਿੱਚ ਸੁਣਵਾਈ ਚੱਲੀ ਤੇ ਸੁਣਵਾਈ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਫਿਲਹਾਲ ਰੋਕ ਲਓ। ਹੇਠਲੀ ਅਦਾਲਤ ਦੇ ਫੈਸਲੇ ਤੇ ਰੋਕ ਲੱਗ ਗਈ। ਰੋਕ ਲੱਗਣ ਦੇ ਨਾਲ ਹੀ ਅਰਵਿੰਦ ਕੇਜਰੀਵਾਲ ਦਾ ਬਾਹਰ ਆਉਣਾ ਰੁਕ ਗਿਆ ਤੇ ਮਾਣਯੋਗ ਅਦਾਲਤ ਨੇ ਦੋ ਹੀ ਤਰ੍ਹਾਂ ਦੀਆਂ ਦਲੀਲਾਂ ਸੁਣੀਆਂ, ਪੱਖ ਸੁਣੇ ਤੇ ਉਹ ਤੋਂ ਬਾਅਦ ਕਿਹਾ ਸੋਮ ਮੰਗਲਵਾਰ ਦੇਖਾਂਗੇ ਕੀ ਫੈਸਲਾ, ਮਤਲਬ ਚੌਵੀ ਪੱਚੀ ਜੂਨ ਨੂੰ ਜਾ ਕੇ ਦੇਖਾਂਗੇ ਕੀ ਕਰਨਾ। ਸੋ ਫਿਲਹਾਲ ਅਰਵਿੰਦ ਕੇਜਰੀਵਾਲ ਤਾਂ ਬਾਹਰ ਨਹੀਂ ਆ ਰਹੇ, ਪਰ ਜਿਨ੍ਹਾਂ ਨੂੰ ਭਾਰਤ ਪਰਤ ਆਉਣਾ ਚਾਹੀਦਾ ਸੀ ਉਹ ਵੀ ਭਾਰਤ ਨਹੀਂ ਪਰਤ ਕੇ ਆ ਪਾ ਰਹੇ। ਮੈਂ ਪੰਜਾਬ ਦੇ ਤੇ ਦੇਸ਼ ਦੇ ਉਹਨਾਂ ਨੌਜਵਾਨਾਂ ਦੀ ਗੱਲ ਕਰ ਰਿਹਾ ਜਿਹੜੇ ਰੂਸ ਦੇ ਮੁਲਕ ਦੇ ਵਿੱਚ ਗਏ ਸੀ ਘੁੰਮਣ ਫਿਰਨ, ਗਏ ਸੀ ਰੁਜ਼ਗਾਰ ਦੀ ਤਲਾਸ਼ ਦੇ ਵਿੱਚ, ਤੇ ਉੱਥੇ ਜਬਰੀ ਉਹਨਾਂ ਨੂੰ ਜੰਗ ਦੇ ਮੈਦਾਨ 'ਚ ਉਤਾਰ ਦਿੱਤਾ ਗਿਆ। ਪਹਿਲਾਂ ਵੀ ਕੁਝ ਖਬਰਾਂ ਆਉਂਦੀਆਂ ਰਹੀਆਂ, ਪਰ ਅੱਜ ਮੈਂ ਇਸ ਸਮੁੱਚੇ ਹਵਾਲੇ ਨਾਲ ਗੱਲ ਕਰ ਰਿਹਾ ਕਿ ਭਾਰਤ ਦੇ ਦੋ ਸੌ ਤੋਂ ਵੱਧ ਨੌਜਵਾਨ ਰੂਸ ਦੀ ਸਰਕਾਰ ਨੇ, ਰੂਸ ਦੀ ਫੌਜ ਨੇ ਜਬਰੀ ਰੂਸ ਯੂਕਰੇਨ ਦੀ ਜੰਗ ਦੇ ਵਿੱਚ ਉਤਾਰਿਆ ਹੋਇਆ। ਉਹਨਾਂ ਦੋ ਸੌ ਭਾਰਤੀ ਨੌਜਵਾਨਾਂ ਦੇ ਵਿੱਚ ਸੱਤਰ ਪੰਜਾਬ ਦੇ ਨੇ ਤੇ ਇਸ ਤੋਂ ਇਲਾਵਾ ਉੱਥੋਂ ਚਾਰ ਮੌਤਾਂ ਦੀ ਖਬਰ ਆ ਚੁੱਕੀ ਹੈ ਤੇ ਉਹਨਾਂ ਚਾਰਾਂ ਦੇ ਵਿੱਚ ਇੱਕ ਪੰਜਾਬ ਦੇ ਅੰਮ੍ਰਿਤਸਰ ਦਾ ਤੇਜਪਾਲ ਵੀ ਹੈ। ਬੇਸ਼ੱਕ ਦਸ ਕੁ ਦੇ ਮੁੜਨ ਦੀ ਖਬਰ ਵੀ ਹੈਗੀ ਹੈ ਮੇਰੇ ਕੋਲ ਕਿ ਦਸ ਕੁ ਮੁੜੇ ਨੇ, ਜਿਨ੍ਹਾਂ 'ਚ ਦੋ ਦੀਨਾ ਨਗਰ ਦੇ ਨੇ, ਚਾਰ ਜਲੰਧਰ ਦੇ ਨੇ, ਪਰ ਇੱਥੇ ਵੀ ਏਜੰਟਾਂ ਦਾ ਖੇਲਾ ਹੈ। ਤੀਹ ਤੀਹ ਲੱਖ ਰੁਪਈਆ ਦੇ ਕੇ ਹੈਲਪਰ ਦੀ ਨੌਕਰੀ ਕਰਨ ਗਏ, ਉੱਥੇ ਰੂਸ ਦੀ ਜੰਗ 'ਚ ਧੱਕ ਦਿੱਤੇ ਗਏ। ਨਾ ਕੋਈ ਟ੍ਰੇਨਿੰਗ ਹੈ, ਨਾ ਫਰੇਨਿੰਗ ਹੈ, ਹਥਿਆਰ ਫੜਾਇਆ ਤੇ ਚੱਲ ਉਤਰ ਮੈਦਾਨ 'ਚ, ਮੌਤ ਦੇ ਸਾਹਮਣੇ ਖੜਾ ਕੀਤਾ ਜਾ ਰਿਹਾ। ਏਜੰਟਾਂ ਨੇ ਜਾਣ ਲੱਗਿਆ ਵੀ ਪੈਸੇ ਲਏ, ਜਿਹੜੇ ਮੁੜੇ ਨੇ ਉਹਨਾਂ 'ਚੋਂ ਵੀ ਕੁਝ ਦੇ ਏਜੰਟਾਂ ਰਾਹੀਂ ਮੁੜੇ ਨੇ, ਉੱਥੇ ਵੀ ਪੈਸੇ ਲਏ। ਕਿਸੇ ਨੇ ਇਟਲੀ ਜਾਣਾ ਸੀ, ਪੰਜਾਬ ਦੇ ਇੱਕ ਨੌਜਵਾਨ ਨੇ ਇਟਲੀ ਜਾਣਾ ਸੀ, ਦਸ ਲੱਖ ਰੁਪਈਆ ਲਿਆ ਪਰ ਇਟਲੀ ਨਹੀਂ ਭੇਜਿਆ ਹੈਂ, ਫਿਰ ਰੂਸ ਭੇਜਣ ਦੇ ਉੱਥੇ ਰਾਹ ਦੇ ਵਿੱਚ ਫਸ ਗਿਆ ਕਿਤੇ, ਫਿਰ ਵੀਹ ਲੱਖ ਹੋਰ ਲਏ, ਫਿਰ ਰੂਸ ਭੇਜਤਾ ਤੀਹ ਲੱਖ 'ਚ, ਤੇ ਰੂਸ ਜਾ ਕੇ ਉੱਥੇ ਅਗਲਿਆਂ ਨੇ ਫੜ ਕੇ ਕਹਿੰਦੇ ਵੀ ਚੱਲ ਵੀ ਫੌਜ ਦੇ ਮੈਦਾਨ 'ਚ। ਇੱਕ ਉੱਥੇ ਟੈਕਸੀ ਕਰਕੇ ਮੁੰਡਾ ਜਾਂਦਾ, ਮਤਲਬ ਵਿਜ਼ਟਰ ਵੀਜ਼ੇ ਤੇ ਗਿਆ, ਘੁੰਮਣ ਜਾਂਦਾ, ਟੈਕਸੀ ਕਰ ਲੈਂਦਾ ਤੇ ਜਿਹੜੇ ਖੇਤਰ 'ਚ ਟੈਕਸੀ ਵਾਲਾ ਲੈ ਕੇ ਜਾਂਦਾ ਉਹਨੂੰ ਦੱਸਦਾ ਹੀ ਨਹੀਂ ਕਿ ਇਸ ਖੇਤਰ ਦੇ ਵਿੱਚ ਤੈਨੂੰ ਵੱਖਰਾ ਵੀਜ਼ਾ ਲੈਣਾ ਪੈਣਾ, ਤੇ ਉੱਥੇ ਜਾ ਕੇ ਉਹਦੇ ਨਾਲ ਵਿਵਾਦ ਕਰਦਾ ਲੈਣ ਦੇਣ ਦਾ, ਤੇ ਲੈਣ ਦੇਣ ਦੇ ਵਿਵਾਦ ਭਖਦਾ ਤੇ ਉਹ ਪੁਲਿਸ ਨੂੰ ਇਤਲਾਹ ਕਰ ਦਿੰਦਾ ਤੇ ਮੁੰਡਾ ਪੁਲਿਸ ਵਾਲੇ, ਤੇ ਪੁਲਿਸ ਉਸ ਨੂੰ ਕਹਿੰਦੀ ਹੈ ਕਿ ਆਹ ਚੱਕ, ਫੌਜ ਨਾਲ ਕਰ ਤਾਲਮੇਲ, ਚੱਲ ਮੈਦਾਨ 'ਚੋਂ। ਕਹਿੰਦਾ ਨਹੀਂ। ਕਹਿੰਦੇ ਫਿਰ ਦਸ ਸਾਲ ਅੰਦਰ ਰਹਿਣਾ ਪਊ। ਨਹੀਂ, ਸਾਲ ਮੈਦਾਨ 'ਚ ਰਹਿ ਲਾ। ਹਥਿਆਰ ਚੁਕਾਏ ਗਏ ਜਬਰੀ।
ਗੁਰਪ੍ਰੀਤ ਦੇ ਹੱਥਾਂ ਦੇ ਵਿੱਚ ਰੂਸੀ ਹਥਿਆਰ ਨੇ, ਜੰਗੀ ਹਥਿਆਰ ਫੜਾ ਦਿੱਤੇ ਗਏ। ਇਸੇ ਤਰ੍ਹਾਂ ਹਾਈਵੇ ਦੇ ਉੱਤੇ ਝਗੜਾ ਹੋਇਆ, ਟੈਕਸੀ ਵਾਲਾ ਉੱਥੇ ਤਰ ਗਿਆ, ਪੁਲਿਸ ਫੜ ਕੇ ਲੈ ਗਈ। ਇਟਲੀ ਜਾਣਾ ਸੀ ਪਰ ਰੂਸ ਪਹੁੰਚ ਗਿਆ ਤੇ ਰੂਸ ਜਾ ਕੇ ਹਥਿਆਰ। ਇਹ ਲੰਬੀ ਕਹਾਣੀ ਹੈ। ਘਰੇ ਮਾਪੇ ਉਡੀਕ ਰਹੇ ਨੇ। ਭਾਰਤ ਸਰਕਾਰ ਕਹਿੰਦੀ ਹੈ ਅਸੀਂ ਚਾਰਾਜੋਈਆਂ ਕਰ ਰਹੇ ਹਾਂ, ਵਿਦੇਸ਼ ਮੰਤਰਾਲਾ ਕਹਿੰਦਾ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ, ਦਸਾਂ ਨੂੰ ਵਾਪਸ ਲਿਆਏ ਹਾਂ, ਪਰ ਇੱਦਾਂ ਨਹੀਂ ਹੈ। ਇੱਕ ਵੀਡੀਓ ਕਾਲਿੰਗ ਆਉਂਦੀ ਆ, ਦਸ ਬਾਰਾਂ ਜਣੇ ਇੱਕ ਗੰਦੇ ਕਮਰੇ 'ਚ ਖੜ੍ਹੇ ਨੇ, ਉਹਨਾਂ 'ਚੋਂ ਇੱਕ ਸੰਬੋਧਨ ਕਰਕੇ ਦੱਸ ਰਿਹਾ ਕਿ ਸਾਡਾ ਆਹ ਏ ਜੀਣਾ ਮਰਨਾ ਤੇ ਸਵੇਰ ਨੂੰ ਅਸੀਂ ਫਿਰ ਜੰਗ 'ਚ ਜਾਣਾ ਤੇ ਆਹ ਕਮਰੇ 'ਚ ਸਾਡਾ ਰਹਿਣ ਬਸੇਰਾ, ਬਚਾ ਲਓ ਜੇ ਬਚਾ ਹੁੰਦਾ। ਅਪੀਲਾਂ ਆਉਣ ਲੱਗੀਆਂ, ਦਲੀਲਾਂ ਆਉਣ ਲੱਗੀਆਂ। ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਜੀ, ਅਸੀਂ ਕੇਂਦਰ ਨਾਲ ਰਾਬਤਾ ਕਰ ਰਹੇ ਹਾਂ, ਪਰ ਉਹੋ ਜਿਹਾ ਰਾਬਤਾ ਨਹੀਂ ਹੋ ਪਾ ਰਿਹਾ। ਸੋ ਇਹ ਸਾਰੀਆਂ ਪੀੜਦਾਇਕ ਖਬਰਾਂ ਨੇ ਜਿਨ੍ਹਾਂ ਦੇ ਵਿੱਚੋਂ ਪਤਾ ਲੱਗ ਰਿਹਾ ਕਿ ਦੋ ਸੌ ਦੇ ਕਰੀਬ ਭਾਰਤ ਦੇ ਨੌਜਵਾਨ ਰੂਸ ਯੂਕਰੇਨ ਦੀ ਜੰਗ ਦੇ ਵਿੱਚ ਜਬਰੀ ਧੱਕ ਦਿੱਤੇ ਗਏ ਨੇ, ਏਜੰਟਾਂ ਦੇ ਧੋਖੇ ਦਾ ਸ਼ਿਕਾਰ ਵੀ ਨੇ ਤੇ ਸੱਤਰ ਪੰਜਾਬੀ ਨੌਜਵਾਨ ਨੇ ਉਹਨਾਂ ਦੇ ਵਿੱਚ ਜਿਨ੍ਹਾਂ ਦੇ ਘਰੇ ਉਡੀਕਿਆ ਜਾ ਰਿਹਾ। ਇੱਥੋਂ ਤੱਕ ਕਿ ਹੈਦਰਾਬਾਦ ਵਾਲਿਆਂ ਨੂੰ ਵੀ ਪੰਜਾਬ ਦੇ ਏਜੰਟਾਂ ਨੇ ਠੱਗੀਆਂ ਮਾਰ ਕੇ ਉੱਥੇ ਭੇਜਿਆ ਹੋਇਆ। ਇੱਥੋਂ ਹਿਸਾਬ ਲਾ ਲਓ ਕੀ ਸਥਿਤੀ ਹੈ। ਸਥਿਤੀ ਤਾਂ ਪੰਜਾਬ ਦੇ ਵਿੱਚ ਵੀ ਕੋਈ ਬਾਹਲੀ ਚੰਗੀ ਨਹੀਂ ਹੈ। ਪਿਛਲੇ ਦਿਨੀ ਨਸ਼ੇ ਨੂੰ ਲੈ ਕੇ ਖੂਬ ਹੋ ਹੱਲਾ ਦੁਬਾਰਾ ਮਚਿਆ। ਵੈਸੇ ਨਸ਼ੇ ਦਾ ਮਸਲਾ ਇੱਕ ਗੰਭੀਰ ਮਸਲਾ ਹੈ ਜਿਹਦੇ ਉੱਤੇ ਅਜੇ ਵੀ ਸਾਡੀਆਂ ਰਾਜਨੀਤਿਕ ਧਿਰਾਂ, ਸਮਾਜਿਕ ਧਿਰਾਂ ਜਾਂ ਸਰਕਾਰਾਂ ਜਾਂ ਪ੍ਰਸ਼ਾਸਨ ਉਨੀ ਗੰਭੀਰਤਾ ਨਾਲ ਕੰਮ ਹੀ ਨਹੀਂ ਕਰ ਰਿਹਾ ਜਿਹੜੀ ਕਰਨ ਦੀ ਲੋੜ ਹੈ। ਮੈਂ ਜਿਹੜੀ ਤਸਵੀਰ ਤੁਹਾਡੇ ਮੂਹਰੇ ਰੱਖ ਰਿਹਾ, ਬਹੁਤ ਦਰਦਨਾਕ ਤੇ ਫਿਕਰਮੰਦੀ ਵਾਲੀ ਤਸਵੀਰ ਹੈ। ਬਰਨਾਲੇ ਦੇ ਬੱਸ ਅੱਡੇ ਦੇ ਉੱਤੇ ਇੱਕ ਅੱਠ ਸਾਲ ਦਾ ਜਵਾਕ, ਅੱਠ ਸਾਲ ਦਾ, ਜਿਹਨੂੰ ਅਸੀਂ ਸੜਕ ਵੀ ਉਂਗਲ ਫੜ ਕੇ ਪਾਰ ਕਰਾਉਂਦੇ ਹਾਂ ਕਿ ਇਕੱਲਾ ਨਹੀਂ ਛੱਡਣਾ, ਉਹ ਜਵਾਕ ਨਸ਼ੇ 'ਚ ਟੱਲੀ ਹੋਇਆ ਝੂਮਦਾ ਫਿਰ ਰਿਹਾ ਬਰਨਾਲੇ ਦੇ ਬੱਸ ਅੱਡੇ ਦੇ ਉੱਤੇ। ਕੁਝ ਲੋਕ ਉਸ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦੇ ਆ, ਵੀਡੀਓ ਬਣਦੀ ਹੈ, ਪੁਲਿਸ ਤੱਕ ਮਾਮਲਾ ਆਉਂਦਾ ਹੈ ਤੇ ਉਹ ਬੱਚੇ ਦੀ ਭਾਲ ਹੁੰਦੀ ਹੈ, ਪਤਾ ਲੱਗਦਾ ਹੈ ਤੇ ਮਾਸੂਮ ਬੱਚਾ ਕਹਿੰਦਾ ਕਿ ਮੈਨੂੰ ਕਾਲਾ ਅੰਕਲ ਰੋਜ਼ ਨਸ਼ਾ ਦਿੰਦਾ ਹੈ, ਮੈਨੂੰ ਕਾਲੇ ਅੰਕਲ ਨੇ ਅੱਜ ਵੀ ਦੋ ਕੈਪਸੂਲ ਦਿੱਤੇ ਆ। ਤੇ ਪਤਾ ਕਰਦਿਆਂ ਕਰਦਿਆਂ ਉਸਦੇ ਮਾਪਿਆਂ ਤੱਕ ਪਹੁੰਚ ਕੀਤੀ ਜਾਂਦੀ ਹੈ। ਮਾਪੇ ਕਹਿੰਦੇ ਬੱਚਾ ਥੋੜ੍ਹਾ ਜਿਹਾ ਸਿੱਧਰਾ ਹੈ ਤੇ ਇਸ ਲਈ ਸਕੂਲ ਵਾਲੇ ਇਹਨੂੰ ਦਾਖਲ ਨਹੀਂ ਕਰਦੇ ਤੇ ਇੱਧਰ ਉੱਧਰ ਲੰਘ ਜਾਂਦਾ ਹੈ ਤੇ ਅਸੀਂ ਦਿਹਾੜੀ ਟੱਪਾ ਕਰਦੇ ਹਾਂ, ਮਜ਼ਦੂਰ ਹਾਂ, ਤੇ ਇਹਨੂੰ ਬੰਨ੍ਹ ਕੇ ਵੀ ਨਹੀਂ ਰੱਖ ਸਕਦੇ ਤੇ ਪਤਾ ਨਹੀਂ ਇਹਨੂੰ ਕੌਣ ਕੀ ਦੇ ਰਿਹਾ। ਕਿੰਨੇ ਕੁ ਕਾਲੇ ਅੰਕਲ ਨੇ ਇਹੋ ਜਿਹੇ ਜਿਹੜੇ ਪੰਜਾਬ ਦੀ ਜਵਾਨੀ ਨੂੰ ਚਿੱਟੇ ਦੇ ਨਸ਼ੇ ਤੇ ਲਾ ਰਹੇ ਨੇ? ਕਿੰਨੇ ਕੁ ਇਹੋ ਜਿਹੇ ਚਿੱਟੇ ਅੰਕਲ ਨੇ ਜਿਹੜੇ ਪੰਜਾਬ ਦੀਆਂ ਨਸਾਂ ਦੇ ਵਿੱਚ ਜ਼ਹਿਰ ਤਾਰ ਰਹੇ ਨੇ? ਕੀ ਪੁਲਿਸ ਨੂੰ, ਕੀ ਪ੍ਰਸ਼ਾਸਨ ਨੂੰ ਇਹ ਖਬਰ ਨਹੀਂ? ਬਰਨਾਲੇ ਦੇ ਬੱਸ ਅੱਡੇ ਦੀ ਜੇ ਤਸਵੀਰ ਹੈ, ਸਵਾਰੀਆਂ ਦੇਖ ਲੈਂਦੀਆਂ, ਕੋਈ ਆਮ ਲੋਕ ਦੇਖ ਲੈਂਦਾ, ਉੱਥੇ ਕਿੰਨੇ ਸਰਕਾਰੀ ਵਿਭਾਗਾਂ ਦੇ ਲੋਕ ਆਉਂਦੇ ਜਾਂਦੇ ਉਤਰਦੇ, ਜਿਹੜੇ ਤੈਨਾਤ ਹੈ, ਪੁਲਿਸ ਹੈ, ਚੌਂਕੀਦਾਰ ਹੈ, ਪੀ ਆਰ ਟੀ ਸੀ ਵਾਲੇ ਮੁਲਾਜ਼ਮ ਹੈ, ਸਾਰਾ ਕੁਛ ਹੈ। ਪਰ ਕਿੱਥੇ ਕਿੱਥੇ ਕੀ ਕੀ ਚੱਲਦਾ, ਕਿੰਨੀਆਂ ਸਰਿੰਜਾਂ ਲੱਗਦੀਆਂ ਦੇਖਦੇ ਅਗਲੇ ਕਹਿੰਦੇ ਆਪਾਂ ਕੀ ਲੈਣਾ। ਇਸ ਆਪਾਂ ਕੀ ਲੈਣਾ ਨੇ ਸਾਡਾ ਇਹ ਬੇੜਾ ਬਿਠਾਇਆ।
ਪਰ ਜਿਹੜੀ ਜ਼ਿੰਮੇਵਾਰੀ ਲਈ ਸਰਕਾਰ ਚੁਣੀ ਜਾਂਦੀ ਹੈ, ਜੇ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ ਤਾਂ ਮਸਲਾ ਹੱਲ। ਬੜੀਆਂ ਮੁੱਖ ਮੰਤਰੀ ਸਾਹਿਬ ਨੇ ਮੀਟਿੰਗਾਂ ਕੀਤੀਆਂ ਪੁਲਿਸ ਪ੍ਰਸ਼ਾਸਨ ਨਾਲ, ਬੜੀਆਂ ਸਖਤ ਹਦਾਇਤਾਂ ਕੀਤੀਆਂ ਕਿ ਕਰ ਲਓ ਜ਼ਬਤ ਜਾਇਦਾਦ, ਜੇ ਦੂਆਂ ਦਾ ਘਰ ਉਜਾੜਦੇ ਨੇ ਤਾਂ ਤਸਕਰਾਂ ਦਾ ਘਰ ਵੀ ਨਾ ਛੱਡੋ, ਕਰੋ ਜਾਇਦਾਦਾਂ ਜ਼ਬਤ। ਜਿਹੜੇ ਪੁਲਿਸ ਵਾਲੇ ਮਿਲੇ ਹੋਏ ਨੇ ਕਰੋ ਨੌਕਰੀ ਤੋਂ ਛੁੱਟੀ, ਪਹਿਲਾਂ ਤਾਂ ਦਸ ਹਜ਼ਾਰ ਦਾ ਬਦਲੀਆਂ ਕਰੋ, ਹੈਂ ਆਹ ਕੈਮਿਸਟ ਬਖਸ਼ੋ ਨਾ ਜਿਹੜੇ ਨਸ਼ਾ ਵੇਚਦੇ ਆ। ਮਤਲਬ ਕਾਗਜ਼ੀ ਵਾਅਦੇ ਦਾਅਵੇ ਬਹੁਤ ਹੁੰਦੇ ਆ, ਜਦੋਂ ਹਕੀਕਤ 'ਚ ਦੇਖਾਂਗੇ ਆਹ ਪੁਲਿਸ ਕਾਰਵਾਈ ਕਰਦੀ ਫਿਰਦੀ ਹੈ, ਚਾਰ ਦਿਨ ਹੁੰਦੀ ਹੈ ਫਿਰ ਠੰਡੇ ਬਸਤੇ। ਦਾਅਵੇ ਵਾਅਦੇ ਤਾਂ ਬਾਦਲਾਂ ਨੇ ਵੀ ਖੂਬ ਕੀਤੇ, ਕੈਪਟਨ ਦਾ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਆਏ ਸੀ ਨਸ਼ਾ ਮੁਕਾਉਣ, ਤੇ ਤੁਸੀਂ ਵੀ ਇਸੇ ਬਦਲਾਅ ਦੀ ਰਾਜਨੀਤੀ ਲਈ ਆਏ ਸੀ। ਪਰ ਆਹ ਪੰਜਾਬ ਦੀ ਤਸਵੀਰ ਹੈ। ਇਹੀ ਜਿਹੀ ਤਸਵੀਰ ਪਟਿਆਲੇ 'ਚ ਵੀ ਆਈ ਸੀ ਇੱਕ ਦਿਨ, ਸਤੰਬਰ ਵੀਹ ਸੌ ਤੇਈ ਦੇ ਵਿੱਚ ਪਟਿਆਲੇ ਦੇ ਵਿੱਚ ਦਸ ਸਾਲ ਦਾ ਇੱਕ ਬੱਚਾ ਹੈ, ਵੀਡੀਓ ਵਾਇਰਲ ਹੋਈ ਸੀ ਉਹਦੀ, ਉਹ ਬੱਚਾ ਦੱਸਦਾ ਕਿ ਮੈਂ ਤਾਂ ਦੋ ਸਾਲ ਤੋਂ ਚਿੱਟਾ ਲੈ ਰਿਹਾ। ਦਸ ਸਾਲ ਦਾ ਜਵਾਕ, ਮਤਲਬ ਅੱਠ ਸਾਲ ਦੀ ਤਸਵੀਰ ਆ ਉੱਥੇ ਦੀ ਵੀ, ਜੇ ਉਹ ਬੱਚੇ ਦੇ ਇੱਕ ਹਿਸਾਬ ਨਾਲ ਦੋ ਸਾਲ ਦਾ, ਤੇ ਇੱਥੇ ਅੱਠ ਸਾਲ ਦਾ ਬੱਚਾ ਬਰਨਾਲੇ ਦੀ ਮੈਂ ਘਟਨਾ ਤੁਹਾਡੇ ਸਾਹਮਣੇ ਰੱਖ ਰਿਹਾ। ਇਹ ਤੋਂ ਪਹਿਲਾਂ ਲੰਘੇ ਦੋ ਤਿੰਨ ਦਿਨ ਪਹਿਲਾਂ ਇੱਕ ਉਹ ਕੁੜੀ ਜਿਹੜੀ ਸ੍ਰੀ ਮੁਕਤਸਰ ਸਾਹਿਬ ਦੀ ਘਰਦਿਆਂ ਨੇ ਸੰਗਲ ਨਾਲ ਸ਼੍ਰੀ ਟਿੱਬੀ ਰੋਡ ਦੇ ਉੱਤੇ ਉਹ ਘਰੇ ਸੰਗਲਾਂ ਨਾਲ ਬੰਨ੍ਹਣੀ ਪਈ ਹੈ। ਕਿਸ ਜਿਗਰਾ ਹੋਣਾ ਮਾਪਿਆਂ ਦਾ ਕਿ ਉਹਨਾਂ ਨੂੰ ਆਪਣੇ ਜਵਾਕ ਸੰਗਲਾਂ ਨਾਲ ਬੰਨ੍ਹਣੇ ਪੈ ਰਹੇ, ਕਿਸ ਮਾਨਸਿਕਤਾ ਨਾਲ ਬੰਨ੍ਹਣੇ ਪੈਂਦੇ ਹੋਣਗੇ, ਕਿਉਂਕਿ ਉਹ ਕੁੜੀ ਕਹਿੰਦੇ ਚਿੱਟੇ ਦੀ ਆਦੀ ਹੈ ਪਿਛਲੇ ਡੇਢ ਦੋ ਸਾਲ ਤੋਂ, ਤੇ ਬੰਨ੍ਹ ਕੇ ਰੱਖਣੀ ਪਈ। ਇੱਕ ਪਿੰਡ 'ਚ ਲੰਘੇ ਦਿਨ ਹੀ ਤਿੰਨ ਤਿੰਨ ਸੱਤਰ ਵਿਸ਼ੇ ਚਿੱਟੇ ਕਰ। ਪਿਛਲੇ ਦਿਨ ਹੀ ਰਾਜਨੀਤਿਕ ਲੀਡਰ ਵੀ ਬਿਆਨਬਾਜ਼ੀ ਕਰਦੇ ਨਜ਼ਰ ਆਏ ਕਿ ਚੌਦਾਂ ਦਿਨਾਂ ਚੌਦਾਂ ਮੌਤਾਂ। ਜਨਾਬ ਤੁਹਾਡੀ ਸਾਰਿਆਂ ਦੀ ਸਰਕਾਰ ਰਹੀ ਆ, ਚਾਹੇ ਆਪ ਵਾਲੇ ਬੋਲ ਰਹੇ ਨੇ, ਚਾਹੇ ਕਾਂਗਰਸੀ ਬੋਲ ਰਹੇ ਨੇ, ਚਾਹੇ ਭਾਜਪਾਈ ਬੋਲ ਰਹੇ ਨੇ, ਚਾਹੇ ਅਕਾਲੀ ਬੋਲ ਰਹੇ ਨੇ, ਸਭ ਨੂੰ ਪੰਜਾਬ ਨੇ ਮੌਕਾ ਦਿੱਤਾ ਹੈ, ਤੁਸੀਂ ਨਹੀਂ ਸੁਧਾਰ ਸਕੇ। ਤੇ ਹੁਣ ਵਾਲਿਆਂ ਕੋਲ ਅੱਜ ਵੀ ਮੌਕਾ ਤਿੰਨ ਸਾਲ ਦਾ, ਸੁਧਾਰ ਲਓ, ਨਹੀਂ ਤਾਂ ਫਿਰ ਪੰਜਾਬ ਤੁਹਾਡੇ ਬਾਰੇ ਵੀ ਸੋਚੂਗਾ। ਚਲੋ ਜੀ, ਇਹ ਸਭ ਦੇ ਦਰਮਿਆਨ ਜਲੰਧਰ ਪੱਛਮੀ ਦੀ ਜਿਮਨੀ ਚੋਣ ਹੈ, ਉਮੀਦਵਾਰਾਂ ਦੀ ਨਾਮਜ਼ਦਗੀਆਂ ਅੱਜ ਹੋ ਗਈਆਂ, ਆਖਰੀ ਦਿਨ ਸੀ, ਨਾਮਜ਼ਦਗੀ ਭਰਨ ਦਾ ਕੰਮ ਨਿਬੜ ਗਿਆ। ਜਲੰਧਰ ਪੱਛਮੀ ਤੋਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਵੀ ਕਾਗਜ਼ ਭਰਤੇ, ਬੀਬੀ ਸੁਰਜੀਤ ਕੌਰ ਹੋਰਾਂ ਨੇ, ਕਾਂਗਰਸ ਦੇ ਉਮੀਦਵਾਰ ਬੀਬੀ ਸੁਰਿੰਦਰ ਕੌਰ ਹੋਰਾਂ ਨੇ ਵੀ ਕਾਗਜ਼ ਭਰਤੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਹੋਰਾਂ ਨੇ ਵੀ ਅੱਜ ਕਾਗਜ਼ ਭਰਤੇ। ਇਹ ਤੋਂ ਪਹਿਲਾਂ ਭਾਜਪਾ ਦੇ ਉਮੀਦਵਾਰ ਭਰ ਚੁੱਕੇ ਨੇ ਸ਼ੀਤਲ ਅੰਗੁਰਾਲ ਹੋਰੀਂ, ਹੋਰ ਆਜ਼ਾਦ ਉਮੀਦਵਾਰ ਵੀ ਭਰ ਰਹੇ ਨੇ। ਸੋ ਮੈਦਾਨ ਲਗਭਗ ਪੱਕ ਗਿਆ। ਇੱਥੋਂ ਬਹੁਜਨ ਸਮਾਜ ਪਾਰਟੀ ਵੱਲੋਂ ਬਿੰਦਰ ਲਾਖਾ ਹੋਰਾਂ ਨੇ ਕਾਗਜ਼ ਦਾਖਲ ਕੀਤੇ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਬਜੀਤ ਸਿੰਘ ਖਾਲਸਾ ਨਾਂ ਦੇ ਇੱਕ ਨੌਜਵਾਨ ਨੇ ਕਾਗਜ਼ ਭਰਿਆ। ਸੋ ਇੱਥੇ ਸਾਰੀਆਂ ਪਾਰਟੀਆਂ ਨੂੰ ਮੈਦਾਨ 'ਚ ਹੈ। ਮੁਕਾਬਲਾ ਇੱਥੇ ਮੈਂ ਮੌਜੂਦਾ ਜਿਹੜੀ ਧਿਰ ਜਿੱਤ ਜਿੱਤਦੀ ਰਹੀ ਹੈ, ਮਤਲਬ ਇੱਥੋਂ ਲਗਾਤਾਰ ਜ਼ਿਆਦਾਤਰ ਜਿੱਤਦੀ ਰਹੀ ਹੈ, ਉਹ ਕਾਂਗਰਸ ਜਾਂ ਉਹ ਤੋਂ ਬਾਅਦ ਭਾਜਪਾ, ਉਹਨਾਂ 'ਚ ਮੰਨਿਆ ਜਾ ਰਿਹਾ। ਪਰ ਆਮ ਆਦਮੀ ਪਾਰਟੀ ਦਾ ਮੌਜੂਦਾ ਐਮ ਐਲ ਏ ਸੀ, ਇਸ ਲਈ ਉਸ ਨੂੰ ਬਾਹਰ ਰੱਖ ਕੇ ਨਹੀਂ ਦੇਖਿਆ ਜਾ ਸਕਦਾ। ਸੋ ਆਮ ਆਦਮੀ ਪਾਰਟੀ ਦਾ ਮੌਜੂਦਾ ਐਮ ਐਲ ਏ ਸ਼ੀਤਲ ਅੰਗੁਰਾਲ ਦੇ ਅਸਤੀਫਾ ਦੇ ਕੇ ਭਾਜਪਾ ਜਾਣ ਨਾਲ ਇਸ ਸੀਟ ਤੇ ਜਿਮਨੀ ਚੋਣ ਹੋ ਰਹੀ ਆ।
ਪਰ ਭਾਜਪਾ ਦੇ ਉਮੀਦਵਾਰ ਨੂੰ ਇੱਥੇ ਸਿਰਫ ਪੰਦਰਾਂ ਸੌ ਵੋਟ ਘੱਟ ਪਈ ਆ ਲੋਕ ਸਭਾ ਚੋਣਾਂ 'ਚ, ਜੇਕਰ ਇਸ ਹਲ ਹਲਕੇ ਦੇ ਹਵਾਲੇ ਨਾਲ ਦੇਖਣਾ ਹੋਵੇ। ਲੋਕ ਸਭਾ ਉਮੀਦਵਾਰ ਭਾਜਪਾ ਦੇ ਸੁਸ਼ੀਲ ਰਿੰਕੂ ਨੂੰ ਜਲੰਧਰ ਪੱਛਮੀ ਚੋਂ ਬਿਆਲੀ ਹਜ਼ਾਰ ਵੋਟ ਪੈਂਦੀ ਹੈ। ਚਰਨਜੀਤ ਚੰਨੀ ਜਿਹੜੇ ਜਿੱਤਦੇ ਆ, ਉਹਨਾਂ ਨੂੰ ਇੱਥੋਂ ਚੁਤਾਲੀ ਹਜ਼ਾਰ ਵੋਟ ਪੈਂਦੀ ਹੈ। ਪੰਦਰਾਂ ਸੌ ਕੁਝ ਵੋਟ ਦਾ ਫਰਕ ਹੈ। ਸੋ ਇਸ ਲਈ ਸੁਸ਼ੀਲ ਰਿੰਕੂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਸ਼ੀਤਲ ਅੰਗੁਰਾਲ ਲਈ ਉਹ ਪੰਦਰਾਂ ਸੌ ਵੋਟ ਦਾ ਪਾੜਾ ਪੂਰਾ ਕਰਕੇ ਦੇਣ। ਹੈ ਚਰਨਜੀਤ ਚੰਨੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਬੀਬੀ ਸੁਰਿੰਦਰ ਕੌਰ ਹੋਰਾਂ ਦੇ ਲਈ ਹੈਂ ਇਹ ਪਾੜਾ ਪਾਈ ਰੱਖਣ ਕਿ ਭਾਈ ਦੇਖ, ਮੈਂ ਚੁਤਾਲੀ ਹਜ਼ਾਰ ਵੋਟ ਫੇਰ ਲੈ ਕੇ ਦੇ ਰਿਹਾ। ਪਰ ਇੱਧਰ ਜੇ ਤੁਸੀਂ ਭਾਜਪਾ ਆਮ ਆਦਮੀ ਪਾਰਟੀ ਦੀ ਗੱਲ ਕਰੋ, ਜਿਹੜੇ ਭਾਜਪਾ ਵਾਲੇ ਪਾਲੇ ਚੋਂ ਆਏ ਨੇ, ਚੁੰਨੀ ਭਗਤ ਲਾਲ ਹੋਣਾਂ ਦੇ ਮੁੰਡੇ ਮਹਿੰਦਰ ਭਗਤ, ਉਹਦੇ ਲਈ ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਵੀ ਡੇਰੇ ਲਾ ਰਹੇ ਨੇ, ਪਵਨ ਟੀਨੂ ਹੋਰੀ ਵੀ ਜ਼ੋਰ ਲਾ ਰਹੇ ਨੇ ਕਿ ਬਾਈ ਜਿਹੜਾ ਸਾਡਾ ਸਤਾਈ ਹਜ਼ਾਰ ਵਾਲਾ ਪਾੜ ਹੈ, ਅਸੀਂ ਉਹ ਪੂਰਾ ਕਰ ਲਈਏ। ਤੀਜੇ ਨੰਬਰ ਤੇ ਆਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪੰਦਰਾਂ ਹਜ਼ਾਰ ਵੋਟ ਪੈ ਰਹੀ ਹੈ। ਉਹਨਾਂ ਨੂੰ ਬਿਆਲੀ ਹਜ਼ਾਰ ਚੁਤਾਲੀ ਹਜ਼ਾਰ ਪੈ ਰਹੀ ਆ, ਇਹਨੂੰ ਪੰਦਰਾਂ ਹਜ਼ਾਰ ਪੈ ਰਹੀ ਆ ਤੇ ਸਤਾਈ ਹਜ਼ਾਰ ਤੋਂ ਵੱਧ ਵੋਟ ਦਾ ਫਰਕ। ਉਹ ਖੱਪਾ ਕਿਵੇਂ ਪੂਰਾ ਕਰਨਾ, ਇਹ ਦੇਖਣ ਵਾਲੀ ਗੱਲ ਹੋਊਗੀ। ਸੋ ਇਸ ਲਈ ਅੱਜ ਨਾਮਜ਼ਦਗੀਆਂ ਦਾ ਕੰਮ ਨਿਬੜ ਗਿਆ, ਹੁਣ ਨਾ ਵਾਪਸ ਵੂਪਸ ਕੁਝ ਆਜ਼ਾਦ ਹੋ ਜਾਣਗੇ, ਕੁਝ ਵਾਪਸ ਹੋ ਜਾਣਗੇ। ਫਿਰ ਦਸ ਜੁਲਾਈ ਨੂੰ ਵੋਟਾਂ ਨੇ, ਤੇਰਾਂ ਨੂੰ ਨਤੀਜੇ ਨੇ, ਇਹ ਨਤੀਜੇ ਤੈਅ ਕਰਨਗੇ। ਸੋ ਚੰਨੀ ਲਈ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਮੌਜੂਦਾ ਐਮਪੀ ਹੁੰਦਿਆਂ ਤੁਸੀਂ ਹੁਣੇ ਇੱਥੋਂ ਲੀਡ ਲੈ ਕੇ ਗਏ ਹੋ, ਤੁਸੀਂ ਜਿਤਾਓ। ਸੁਸ਼ੀਲ ਰਿੰਕੂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਬਈ ਤੇਰੇ ਨਾਲ ਭਾਜਪਾ ਚ ਆਏ ਨੇ ਤੇ ਤੂੰ ਆਪਣੀ ਨਹੀਂ ਕੱਢ ਸਕਿਆ, ਹੁਣ ਕਢਾ ਕੇ ਦੇ। ਪਰ ਆਮ ਆਦਮੀ ਪਾਰਟੀ ਮੌਜੂਦਾ ਐਮਐਲਏ ਸੀ ਤੇ ਸਰਕਾਰ ਹੈ ਤੇ ਜਿਮਨੀ ਚੋਣ ਸਰਕਾਰ ਹਾਰ ਜਵੇ ਉਹਨਾਂ ਲਈ ਨਮੋਸ਼ੀ ਹੈ, ਕਿਉਂਕਿ ਇਹ ਤੋਂ ਬਾਅਦ ਚਾਰ ਜਿਮਨੀ ਚੋਣਾਂ ਤਿਆਰ ਪਈਆਂ ਨੇ। ਬਰਨਾਲੇ ਹੋਣੀ ਹੈ, ਗਿੱਦੜਬਾਹਾ ਹੋਣੀ ਹੈ, ਡੇਰਾ ਬਾਬਾ ਨਾਨਕ ਹੋਣੀ ਹੈ, ਚੱਬੇਵਾਲ ਹੋਣੀ ਹੈ। ਸੋ ਉੱਥੇ ਚਾਰ ਜਿਮਨੀ ਚੋਣਾਂ ਤਿਆਰ ਨੇ। ਉਹ ਤੋਂ ਬਾਅਦ ਪੰਚਾਇਤੀ, ਨਗਰ ਨਿਗਮ, ਨਗਰ ਕੌਂਸਲ ਤਿਆਰ ਨੇ। ਸੋ ਇਸ ਲਈ ਸਾਰਾ ਕੁਝ ਜਲੰਧਰ ਪੱਛਮੀ ਦੇ ਨਤੀਜਿਆਂ ਤੋਂ ਬਾਅਦ ਰੁਖ ਤੈਅ ਹੋਣਾ, ਇਸ ਲਈ ਸਭ ਦੀ ਜ਼ੋਰ ਅਜ਼ਮਾਇਸ਼ ਇੱਥੇ ਹੋਣੀ ਹੈ ਕਿ ਕੀ ਹੁੰਦਾ। ਚਲੋ ਜੀ, ਇਹ ਸਭ ਦੇ ਦਰਮਿਆਨ ਜੇਪੀ ਨੱਡਾ ਹੋਰੀ ਰਾਜ ਸਭਾ ਦੇ ਵਿੱਚ ਕਹਿੰਦੇ ਭਾਜਪਾ ਦਲ ਦੇ ਮੁਖੀ ਬਣ ਸਕਦੇ ਨੇ। ਰਾਜ ਸਭਾ ਮੈਂਬਰ ਨੇ ਜੇਪੀ ਨੱਡਾ, ਮੰਤਰੀ ਬਣ ਗਏ ਨੇ ਮੋਦੀ ਕੈਬਨਿਟ ਦੇ ਵਿੱਚ, ਪਰ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਨੇ। ਰਾਸ਼ਟਰੀ ਪ੍ਰਧਾਨ ਦਾ ਕਾਰਜਕਾਲ ਉਹਨਾਂ ਤੀਹ ਜੂਨ ਨੂੰ ਮੁੱਕ ਰਿਹਾ, ਪਰ ਮੂਹਰੇ ਚਾਰ ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਆ ਰਹੀਆਂ, ਇਸ ਲਈ ਛੇ ਮਹੀਨੇ ਉਹਨਾਂ ਨੂੰ ਕੰਟੀਨਿਊ ਰੱਖਿਆ ਜਾ ਸਕਦਾ, ਜਦੋਂ ਕਿ ਤੀਹ ਜੂਨ ਉਹਨਾਂ ਦਾ ਕਾਰਜਕਾਲ ਖਤਮ ਹੋ ਜਾਣਾ। ਨਵੇਂ ਪ੍ਰਧਾਨ ਨੂੰ ਕਾਰਜਕਾਰੀ ਪ੍ਰਧਾਨ ਵਜੋਂ ਲਾਇਆ ਜਾ ਸਕਦਾ, ਉਹਨਾਂ ਦਾ ਕੋਈ ਸਕੱਤਰ ਹੋ ਸਕਦਾ, ਕੋਈ ਹੋਰ ਨੇੜਲਾ ਹੋ ਸਕਦਾ ਤੇ ਜਿਹਦੇ ਬਾਰੇ ਭਾਜਪਾ ਸੋਚ ਰਹੀ ਹੋਵੇ ਉਸ ਨੂੰ ਲਾਇਆ ਜਾ ਸਕਦਾ, ਤਾਂ ਕਿ ਜੇ ਲੱਗਿਆ ਛੇ ਮਹੀਨੇ ਬਾਅਦ ਇਹ ਸਹੀ ਹੈ ਤਾਂ ਉਸੇ ਨੂੰ ਪਰਮਾਨੈਂਟ ਲਾ ਦਾਂਗੇ, ਨਹੀਂ ਫਿਰ ਨਵਾਂ ਚਿਹਰਾ ਲਿਆਵਾਂਗੇ। ਸੋ ਪਰ ਜੇਪੀ ਨੱਡਾ ਹੋਰੀ ਜੇ ਛੇ ਮਹੀਨੇ ਅਜੇ ਪ੍ਰਧਾਨਗੀ ਰੱਖਣਗੇ ਆਪਣੇ ਕੋਲ, ਪਰ ਕਾਰਜਕਾਰੀ ਪ੍ਰਧਾਨ ਨਾਲ ਕੰਮ ਕਰੇਗਾ, ਤਾਂ ਉਸੇ ਦੌਰਾਨ ਉਹਨਾਂ ਦਾ ਨਾਮ ਰਾਜ ਸਭਾ 'ਚ ਭਾਜਪਾ ਦਲ ਦੇ ਮੁਖੀ ਵਜੋਂ ਵੀ ਚੱਲ ਪਿਆ, ਕਿਉਂਕਿ ਉੱਥੇ ਪਹਿਲਾਂ ਪਿਊਸ਼ ਗੋਇਲ ਸੀ, ਪਰ ਪਿਊਸ਼ ਗੋਇਲ ਇਸ ਵਾਰ ਮੈਂਬਰ ਪਾਰਲੀਮੈਂਟ ਬਣ ਗਏ ਨੇ ਤੇ ਉਹ ਇਸ ਲਈ ਲੋਕ ਸਭਾ 'ਚ ਬੈਠਣਗੇ। ਜੇਪੀ ਨੱਡਾ ਹੋਰੀ ਰਾਜ ਸਭਾ ਮੈਂਬਰ ਨੇ, ਇਸ ਲਈ ਰਾਜ ਸਭਾ 'ਚ ਬੈਠਣਾ। ਇਸ ਨਾਤੇ ਉਹ ਪ੍ਰਧਾਨ ਵੀ ਸੀ, ਪਾਰਟੀ ਦਾ ਤਜਰਬਾ ਵੀ ਹੈ ਤੇ ਨੇੜੇ ਵੀ ਨੇ ਮੋਦੀ ਅਮਿਤ ਸ਼ਾਹ ਹੋਰਾਂ ਦੇ, ਇਸ ਲਈ ਕਹਿੰਦੇ ਉਹਨਾਂ ਨੂੰ ਆਸ਼ੀਰਵਾਦ ਮਿਲ ਸਕਦਾ ਕਿ ਰਾਜ ਸਭਾ 'ਚ ਪਾਰਟੀ ਦਲ ਦੇ ਮੁਖੀ ਤੁਸੀਂ ਹੋਵੋ। ਪਰ ਇੱਥੇ ਕਹਿੰਦੇ ਜੀ ਉਹਨਾਂ ਦੇ ਨਾਲ ਬਰਾਬਰ ਦਾਅਵੇਦਾਰ ਨਿਰਮਲਾ ਸੀਤਾਰਮਣ ਵੀ ਹੈ। ਸੋ ਲਗਾਤਾਰ ਦੂਜੀ ਵਾਰ ਵਿੱਤ ਮੰਤਰਾਲਾ ਮਿਲਿਆ, ਰਾਜ ਸਭਾ ਦੇ ਮੈਂਬਰ ਵੀ ਨੇ, ਉਹ ਵੀ ਦਾਅਵੇਦਾਰ ਨੇ। ਪਰ ਪ੍ਰਧਾਨ ਦੇ ਲਈ ਕਹਿੰਦੇ ਜੀ ਕਿਤੇ ਤਾਵੜੇ, ਕਿਤੇ ਕੇ ਲਕਸ਼ਮਣ, ਕਿਤੇ ਸਮ੍ਰਿਤੀ ਇਰਾਨੀ, ਕਿਤੇ ਫੜਨਵੀਸ, ਕਈ ਦਾਅਵੇਦਾਰ ਨੇ।
ਸੋ ਦੇਖਦੇ ਹਾਂ ਉਹ ਕੌਣ ਬਣਦਾ, ਕੀ ਅਜੇ ਇਹਨਾਂ ਦੀ ਟੀਮ ਚੋਂ ਹੀ ਕਿਸੇ ਨੂੰ ਟੈਂਪਰੇਰੀ ਲਾਇਆ ਜਾਂਦਾ, ਕਿਉਂਕਿ ਸਭ ਦੀ ਨਜ਼ਰ ਅਜੇ ਮਹਾਰਾਸ਼ਟਰ, ਝਾਰਖੰਡ ਤੇ ਹਰਿਆਣਾ ਦੀਆਂ ਚੋਣਾਂ ਤੇ ਹੈ। ਖਾਸ ਕਰ ਭਾਜਪਾ ਲਈ ਮਹਾਰਾਸ਼ਟਰ ਤੇ ਹਰਿਆਣਾ ਬਹੁਤ ਅਹਿਮ ਹੈ। ਇਹਨਾਂ ਦੋ ਚੋਣਾਂ ਨੂੰ ਦੇਖਦਿਆਂ ਹੋਇਆਂ ਜੇਪੀ ਨੱਡਾ ਦੇ ਨਾਲ ਅਜੇ ਟੀਮ ਲਾ ਕੇ ਇਹਨਾਂ ਤੋਂ ਹੀ ਕੰਮ ਲਿਆ ਜਾਊਗਾ। ਪਰ ਪੱਚੀ ਚ ਬਣਾਉਣ ਦਾ ਮਤਲਬ ਇਹ ਹੈ ਕਿ ਅਠਾਈ ਤੱਕ ਪ੍ਰਧਾਨਗੀ ਚੱਲ ਜਾਵੇ, ਤਿੰਨ ਸਾਲ ਦਾ ਟਾਈਮ ਹੁੰਦਾ। ਉਸ ਦੌਰਾਨ ਸਤਾਈ ਦੇ ਵਿੱਚ ਫਿਰ ਯੂਪੀ ਵਾਲੀਆਂ ਚੋਣਾਂ ਵੀ ਨੇ। ਵੈਸੇ ਸਭ ਦੇ ਦਰਮਿਆਨ ਬਿਹਾਰ 'ਚ ਵੀ ਚੋਣਾਂ ਹੋ ਜਾਣੀਆਂ, ਪੱਛਮੀ ਬੰਗਾਲ 'ਚ ਵੀ ਹੋ ਜਾਣੀਆਂ। ਇਸ ਲਈ ਤਦ ਤੱਕ ਨਵਾਂ ਪ੍ਰਧਾਨ ਹਰਿਆਣਾ ਵੀ ਹੋ ਜਾਊਗਾ ਤੇ ਫਿਰ ਸਤਾਈ 'ਚ ਯੂਪੀ ਦੀਆਂ, ਪੰਜਾਬ ਦੀਆਂ ਚੋਣਾਂ ਜਦ ਤੱਕ ਆਉਣੀਆਂ, ਤਦ ਤੱਕ ਇਹ ਪ੍ਰਧਾਨ ਕੰਟੀਨਿਊ ਕਰੇ, ਤਾਂ ਕਿ ਇਹ ਨਾ ਹੋਵੇ ਉਹਨਾਂ ਨੇੜੇ ਜਾ ਕੇ ਪ੍ਰਧਾਨ ਬਦਲਣਾ ਪਵੇ। ਇਸ ਲਈ ਪੂਰੀ ਰਣਨੀਤੀ ਦੇ ਨਾਲ ਭਾਜਪਾ ਚੱਲ ਰਹੀ ਹੈ। ਸੋ ਕਿਹਦਾ ਦਾਅ ਲੱਗਦਾ? ਸੋਚਿਆ ਜਾ ਰਿਹਾ ਭਾਜਪਾ ਵੱਲੋਂ ਕਿ ਕਿਉਂ ਨਾ ਇੱਕ ਐਸ ਸੀ, ਬੀ ਸੀ ਜਾਂ ਓ ਬੀ ਸੀ ਭਾਈਚਾਰੇ ਚੋਂ ਬਣਾਈਏ। ਸੋ ਉਹ 'ਚੋਂ ਵੀ ਦਾਅਵੇਦਾਰ ਕਈ ਨੇ। ਚਲੋ ਜੀ, ਜਿਹੜਾ ਵੀ ਹੋਊਗਾ ਪ੍ਰਧਾਨ ਬਣੂਗਾ ਜਾਂ ਕੋਈ ਨਾ ਕੋਈ ਨਾ ਚੋਂ ਰਾਜ ਸਭਾ ਦਾ ਮੁਖੀ ਬਣੂਗਾ, ਪਰ ਚੁਣੌਤੀ ਭਰਿਆ ਹੋਊਗਾ ਇਸ ਵਾਰ ਦਾ ਸੈਸ਼ਨ ਭਾਰਤੀ ਜਨਤਾ ਪਾਰਟੀ ਲਈ, ਕਿਉਂਕਿ ਪੂਰਨ ਬਹੁਮਤ ਵੀ ਨਹੀਂ ਹੈ ਤੇ ਵਿਰੋਧੀ ਮੁੱਦੇ ਵੀ ਲੈ ਕੇ ਆ ਰਹੇ ਨੇ, ਚਾਹੇ ਉਹ ਪੇਪਰ ਲੀਕ ਵਾਲਾ ਮਸਲਾ ਹੋਵੇ, ਚਾਹੇ ਉਹ ਅਗਨੀਵੀਰ ਵਾਲਾ ਮਸਲਾ ਹੋਵੇ, ਚਾਹੇ ਮਹਿੰਗਾਈ ਵਾਲਾ ਮਸਲਾ ਹੋਵੇ। ਕਈ ਫਰੰਟਾਂ ਦੇ ਇਸ ਵਾਰ ਘਿਰਦੀ ਵੀ ਨਜ਼ਰ ਆਊਗੀ ਮੋਦੀ ਸਰਕਾਰ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।